ਛਿੰਦਾ ਹੁਣ ਕਾਫ਼ੀ ਬਦਲ ਚੁੱਕਾ ਸੀ। ਉਸ ਨੇ ਆਪਣਾ ਨਸ਼ਾ ਖਾਣਾ ਵੀ ਛੱਡ ਦਿੱਤਾ ਸੀ, ਪਰ ਪ੍ਰੀਤੀ ਦਾ ਮੰਗਣਾ ਕਿਸੇ ਹੋਰ ਨਾਲ ਕਰ ਦਿੱਤਾ ਗਿਆ ਸੀ। ਪ੍ਰੀਤੀ ਦੇ ਵਿਆਹ ਵਿੱਚ ਸਿਰਫ਼ ਇੱਕ ਹਫ਼ਤਾ ਹੀ ਰਹਿ ਗਿਆ ਸੀ। ਸਭ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝੇ ਹੋਏ ਸਨ, ਪਰ ਪ੍ਰੀਤੀ ਦਾ ਦਿਲੋਂ ਦਿਮਾਗ ਹਾਲੇ ਵੀ ਛਿੰਦੇ ਨੂੰ ਲੈ ਕੇ ਹੀ ਸੋਚ ਰਿਹਾ ਸੀ। ਸਮੇਂ ਅਤੇ ਹਾਲਾਤਾਂ ਨੇ ਕੋਈ ਦੁੱਖ ਦੇਣ ਦੀ ਕੋਈ ਕਸਰ ਬਾਕੀ ਨਹੀਂ ਛੱਡੀ ਸੀ। ਤੁਸਾਂ ਮਨ-ਮਰਜ਼ੀ ਦੇ ਹਥਿਆਰਾਂ ਨਾਲ ਮੇਰਾ ਦਿਲ, ਮੇਰੇ ਫੁੱਲ, ਮੇਰੀ ਰੂਹ ਅਤੇ ਮੇਰੇ ਪਿਆਰ ਨੂੰ ਇਸ ਤਰ੍ਹਾਂ ਰੋਲਣ ਦੀ ਕੋਈ ਕਸਰ ਬਾਕੀ ਨਹੀਂ ਛੱਡੀ। ਪਰ ਮੇਰੇ ਫੁੱਲ ਕੁਮਲਾਉਣਗੇ ਨਹੀਂ, ਦਿਲ ਟੁੱਟੇਗਾ ਨਹੀਂ, ਰੂਹ ਮਰੇਗੀ ਨਹੀਂ ਤੇ ਇਹ ਤੇਰੇ ਲਈ ਮੇਰੇ ਪਿਆਰ ਦਾ ਕਤਲ ਵੀ ਨਹੀਂ ਹੋਵੇਗਾ, ਕਿਉਂਕਿ ਇਹ ਦਿਲ ਤੇ ਦਿਮਾਗ ਇੱਕ ਔਰਤ ਦੇ ਹਨ, ਜਿਹੜੀ ਹਮੇਸ਼ਾ ਆਸ਼ਾਵਾਦੀ ਰਹੀ ਹੈ, ਜਿਹੜੀ ਹਮੇਸ਼ਾ ਤੋਂ ਦੁੱਖ ਸਹਿੰਦੀ ਆਈ ਹੈ, ਪਰੰਤੂ ਆਪਣੇ ਦੁੱਖ ਕਿਸੇ ਨੂੰ ਦਿੰਦੀ ਨਹੀਂ, ਕਿਉਂਕਿ ਉਹ ਇੱਕ ਔਰਤ ਹੈ। ਆਹ ਕਹਿ ਸ਼ਿਕਵਾ ਲਈ ਬੈਠੀ ਹਾਂ, ਕੋਈ ਸੁਣਨ ਵਾਲਾ ਵੀ ਨਹੀਂ ਤੇ ਕੋਈ ਸਹਾਰਨ ਵਾਲਾ ਵੀ ਨਹੀਂ। ਪਰ ਮੇਰੇ ਪਿਆਰ, ਇੱਕ ਦਿਨ ਆਵੇਗਾ ਤੇ ਮੇਰਾ ਵਿਸ਼ਵਾਸ ਹੈ ਤੇ ਜ਼ਰੂਰ ਆਵੇਗਾ, ਜਦ ਤਰੀਕ ਆਪ ਮੇਰਾ ਦੁੱਖ ਪੁੱਛੇਗੀ। ਸਿਵਾਏ ਫੁੱਟ ਕੇ ਰੋਣ ਦੇ ਸ਼ਾਇਦ ਉਸ ਦਿਨ ਮੈਂ ਕੋਈ ਸ਼ਿਕਾਇਤ ਨਾ ਕਰ ਸਕਾਂ, ਕਿਉਂਕਿ ਮੈਂ ਇੱਕ ਔਰਤ ਹਾਂ। ਪ੍ਰੀਤੀ ਖੁਦ ਨਾਲ ਗੱਲਾਂ ਕਰਦੀ ਹੋਈ ਆਪਣੇ ਆਪ ਨੂੰ ਦਿਲਾਸੇ ਦਿੰਦੀ ਕਹਿ ਰਹੀ ਸੀ। ਇੱਕ ਵਾਰ ਅਖੀਰ ਫਿਰ ਪ੍ਰੀਤੀ ਨੇ ਛਿੰਦੇ ਬਾਰੇ ਰਾਣੋ ਤੋਂ ਪੁੱਛਣਾ ਚਾਹਿਆ, ਪਰ ਰਾਣੋ ਨੇ ਉਸ ਨੂੰ ਇਹ ਕਹਿ ਟਾਲ ਦਿੱਤਾ ਕਿ ਜਿਸ ਦਿਨ ਦੀ ਇਹ ਘਟਨਾ ਵਾਪਰੀ ਹੈ, ਉਸ ਦਿਨ ਤੋਂ ਨਾ ਤੇ ਉਸ ਨੇ ਛਿੰਦੇ ਨੂੰ ਦੇਖਿਆ ਹੈ ਤੇ ਨਾ ਉਸ ਬਾਰੇ ਕਿਸੇ ਤੋਂ ਪੁੱਛਣਾ ਸਹੀ ਸਮਝਿਆ ਹੈ। ਇਹਦੇ ਨਾਲ ਰਾਣੋ ਨੇ ਪ੍ਰੀਤੀ ਨੂੰ ਸਮਝਾਉਂਦਿਆਂ ਕਿਹਾ, ਦੇਖ ਭੈਣੇ, ਆਪਣੇ ਦਿਲੋਂ ਦਿਮਾਗ ਵਿੱਚੋਂ ਛਿੰਦੇ ਨੂੰ ਕੱਢ ਦੇਵੇ। ਜੇ ਉਸ ਨੂੰ ਤੇਰੇ ਪਿਆਰ ਦੀ ਕਦਰ ਹੁੰਦੀ ਤਾਂ ਉਹ ਇਸ ਹਾਲ ਵਿੱਚ ਤੈਨੂੰ ਛੱਡ ਕੇ ਨਾ ਜਾਂਦਾ। ਜੇ ਉਸਨੇ ਤੇਰੇ ਨਾਲ ਵਿਆਹ ਕਰਾਉਣਾ ਹੁੰਦਾ ਤਾਂ ਉਹ ਜ਼ਰੂਰ ਆਉਂਦਾ। ਵੈਸੇ ਵੀ ਤੂੰ ਉਹਦੇ ਅਤੀਤ ਨੂੰ ਕਿਵੇਂ ਭੁੱਲ ਸਕਦੀ ਹੈਂ? ਉਹ ਇੱਕ ਨਸ਼ੇੜੀ ਹੈ ਤੇ ਨਸ਼ੇੜੀ ਹੀ ਰਹੇਗਾ। ਇਹਨਾਂ ਉੱਤੇ ਵਿਸ਼ਵਾਸ ਕਰਨਾ ਆਪਣੀ ਅਕਲ 'ਤੇ ਪਰਦਾ ਫੇਰਨ ਦੇ ਸਮਾਨ ਹੈ। ਜਿੰਨਾ ਜਲਦੀ ਹੋ ਸਕਦਾ ਉਸ ਨੂੰ ਭੁਲਾ ਕੇ ਇੱਕ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਲੈ। ਇਸ ਬਹਾਨੇ ਤੇਰੇ ਪਰਿਵਾਰ ਵਿੱਚ ਤੇਰੇ ਪ੍ਰਤੀ ਰਵੱਈਆ ਵੀ ਪਹਿਲਾਂ ਦੀ ਤਰ੍ਹਾਂ ਪਿਆਰ ਵਿੱਚ ਬਦਲ ਜਾਵੇਗਾ। ਨਹੀਂ, ਜੋ ਪਿਆਰ ਕਰਦਾ ਹੈ ਉਹ ਇੰਤਜ਼ਾਰ ਵੀ ਕਰਦਾ ਹੈ। ਇਹ ਇੰਤਜ਼ਾਰ ਜੀਵਨ ਦਾ ਸਾਥੀ ਹੈ ਤੇ ਹਰ ਪਲ ਨਾਲ ਹੀ ਰਹਿੰਦਾ ਹੈ। ਪ੍ਰੀਤੀ ਨੇ ਪਾਣੀ ਨਾਲ ਭਰੀਆਂ ਹੋਈਆਂ ਅੱਖਾਂ ਨਾਲ ਕਿਹਾ, ਪਿਆਰ ਲਈ ਇੰਤਜ਼ਾਰ ਕਰਨਾ ਚੰਗੀ ਗੱਲ ਹੈ, ਪਰ ਇਹ ਨਾ ਹੋਵੇ ਕਿ ਇੰਤਜ਼ਾਰ ਕਰਦਿਆਂ ਕਰਦਿਆਂ ਇੱਕ ਦਿਨ ਵਕਤ ਵੀ ਸਾਥ ਦੇਣਾ ਬੰਦ ਕਰ ਦੇ। ਪਿਆਰ ਦੇ ਚੱਕਰ ਵਿੱਚ ਕਦੇ ਆਪਣੇ ਪਰਿਵਾਰ ਨੂੰ ਨਾ ਖੋ ਬੈਠੀਂ। ਮੈਂ ਇਹ ਨਹੀਂ ਕਹਿੰਦੀ ਕਿ ਤੂੰ ਛਿੰਦੇ ਦੇ ਆਉਣ ਦਾ ਇੰਤਜ਼ਾਰ ਨਾ ਕਰ। ਇੰਤਜ਼ਾਰ ਤਾਂ ਕਰ, ਪਰ ਓਨਾ ਕਰ ਜਿੰਨਾ ਉਹ ਉਸਦੇ ਕਾਬਿਲ ਹੈ।
ਤੇਰੇ ਵਿਆਹ ਵਿੱਚ ਹਾਲੇ ਚਾਰ ਪੰਜ ਦਿਨ ਬਾਕੀ ਨੇ। ਜੇ ਸ਼ਿੰਦੇ ਨੇ ਆਉਣਾ ਹੋਇਆ, ਉਹ ਤੇਰਾ ਵਿਆਹ ਰੋਕਣ ਲਈ ਜ਼ਰੂਰ ਆਵੇਗਾ। ਪਰ ਜੇਕਰ ਉਹ ਨਾ ਆਇਆ ਤਾਂ ਤੂੰ ਇਸ ਨੂੰ ਆਪਣੀ ਕਿਸਮਤ ਸਮਝ ਜਾਂ ਫਿਰ ਆਪਣੀ ਜ਼ਿੰਦਗੀ ਨਾਲ ਸਮਝੌਤਾ। ਜੇਕਰ ਸ਼ਿੰਦਾ ਆਇਆ ਤਾਂ ਮਤਲਬ ਉਹਦਾ ਤੇਰੇ ਪ੍ਰਤੀ ਪਿਆਰ ਸੱਚਾ ਹੈ ਤੇ ਸ਼ਾਇਦ ਹੋ ਸਕਦਾ ਸਾਰੇ ਮੰਨ ਵੀ ਜਾਣ ਕਿ ਸ਼ਿੰਦਾ ਬਦਲ ਗਿਆ ਹੈ। ਰਾਣੋ ਨੇ ਇੱਕੋ ਸਾਹ ਵਿੱਚ ਪ੍ਰੀਤੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਿਆਂ ਕਿਹਾ। ਪ੍ਰੀਤੀ ਨੂੰ ਵੀ ਰਾਣੋ ਦੀ ਗੱਲ ਚੰਗੀ ਲੱਗੀ। ਉਸਨੇ ਵੀ ਆਪਣੇ ਦਿਲ ਉੱਪਰ ਪੱਥਰ ਰੱਖਦਿਆਂ ਫੈਸਲਾ ਲਿਆ ਕਿ ਜੇਕਰ ਸ਼ਿੰਦੇ ਨੇ ਆਉਣਾ ਹੋਇਆ ਤਾਂ ਉਹ ਇਹਨਾਂ ਦਿਨਾਂ ਵਿੱਚ ਜ਼ਰੂਰ ਆ ਕੇ ਮੈਨੂੰ ਲੈ ਜਾਵੇਗਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਦਿਨ ਹੋਰ ਬੀਤ ਗਏ ਅਤੇ ਅਖੀਰ ਉਹ ਦਿਨ ਆਇਆ ਜਦ ਪ੍ਰੀਤੀ ਦੇ ਹੱਥਾਂ ਉੱਤੇ ਸ਼ਿੰਦੇ ਦੀ ਥਾਂ ਕਿਸੇ ਹੋਰ ਦੇ ਨਾਮ ਦੀ ਮਹਿੰਦੀ ਲਗਾਈ ਜਾ ਰਹੀ ਸੀ। ਪਰ ਹਾਲੇ ਵੀ ਪ੍ਰੀਤੀ ਨੂੰ ਸ਼ਿੰਦੇ ਦਾ ਕੋਈ ਅਤਾ ਪਤਾ ਨਹੀਂ ਸੀ ਮਿਲਿਆ, ਕਿਉਂਕਿ ਨਾ ਤਾਂ ਪ੍ਰੀਤੀ ਕੋਲ ਫੋਨ ਸੀ ਤੇ ਨਾ ਹੀ ਉਹ ਘਰ ਵਿੱਚ ਰਹਿ ਕਿਸੇ ਕੋਲੋਂ ਪੁੱਛ ਸਕਦੀ ਸੀ। ਪ੍ਰੀਤੀ ਦੇ ਦਿਲ ਵਿੱਚ ਵੀ ਸ਼ਿੰਦੇ ਦੇ ਆਉਣ ਦੀ ਆਸ ਉਮੀਦ ਮੁੱਕਦੀ ਜਾ ਰਹੀ ਸੀ। ਜਿਵੇਂ ਜਿਵੇਂ ਪ੍ਰੀਤੀ ਦੇ ਵਿਆਹ ਦੀਆਂ ਇੱਕ ਇੱਕ ਕਰਕੇ ਰਸਮਾਂ ਉਹ ਮੁੱਕਦੀਆਂ ਗਈਆਂ, ਉਸ ਨੂੰ ਇੰਜ ਲੱਗ ਰਿਹਾ ਸੀ ਕਿ ਜਿਵੇਂ ਉਹਦੇ ਪੈਰ ਜ਼ਮੀਨ ਵਿੱਚ ਧੱਸਦੇ ਜਾ ਰਹੇ ਸੀ। ਅਗਲੇ ਹੀ ਦਿਨ ਪ੍ਰੀਤੀ ਦੀਆਂ ਵਿੱਕੀ ਨਾਲ ਲਾਵਾਂ ਹੋਣੀਆਂ ਸ਼ੁਰੂ ਹੋ ਗਈਆਂ। ਪਰ ਪ੍ਰੀਤੀ ਦਾ ਸਾਰਾ ਸਰੀਰ ਸੁੰਨ ਹੋਇਆ ਪਿਆ ਸੀ। ਪ੍ਰੀਤੀ ਨੂੰ ਕੋਈ ਸੁੱਧ-ਬੁੱਧ ਨਹੀਂ ਸੀ ਉਹਦਾ ਵਿਆਹ ਹੋ ਰਿਹਾ। ਕਮਲਿਆਂ ਵਾਂਗ ਹੋਈ ਪ੍ਰੀਤੀ ਜਿਵੇਂ ਜਿਵੇਂ ਉਸ ਨੂੰ ਕਰਨ ਲਈ ਕਿਹਾ ਗਿਆ, ਉਵੇਂ ਉਵੇਂ ਉਹ ਕਰਦੀ ਰਹੀ। ਉਹਦੇ ਦਿਲੋਂ ਦਿਮਾਗ ਨੇ ਹਾਲੇ ਵੀ ਉਸ ਨੂੰ ਇਹੀ ਸੋਚਣ ਵਿੱਚ ਘੇਰਿਆ ਹੋਇਆ ਸੀ ਕਿ ਸ਼ਿੰਦੇ ਨੇ ਸੱਚਮੁੱਚ ਮੇਰੇ ਨਾਲ ਧੋਖਾ ਕੀਤਾ ਹੈ। ਕੀ ਸਭ ਦੇ ਸ਼ਿੰਦੇ ਨੂੰ ਲੈ ਕੇ ਵਿਚਾਰ ਸਹੀ ਸਨ? ਕੀ ਮੈਂ ਹੀ ਸ਼ਿੰਦੇ ਉੱਤੇ ਭਰੋਸਾ ਕਰਕੇ ਗਲਤ ਕਰ ਬੈਠੀ? ਕੀ ਸੱਚਮੁੱਚ ਆਪਣੇ ਮਾੜੇ ਹਾਲਾਤਾਂ ਕਾਰਨ ਨਸ਼ੇ ਵਿੱਚ ਪਿਆ ਆਦਮੀ ਸੁਧਰ ਨਹੀਂ ਸਕਦਾ? ਪਰ ਮੈਂ ਕਿਵੇਂ ਯਕੀਨ ਕਰ ਲਿਆ ਕਿ ਸ਼ਿੰਦੇ ਦੀਆਂ ਕਹੀਆਂ ਗੱਲਾਂ ਸੱਚ ਸਨ? ਹੋ ਸਕਦਾ ਉਸਨੇ ਮੈਨੂੰ ਪਾਉਣ ਦੀ ਖਾਤਰ ਝੂਠ ਦਾ ਸਹਾਰਾ ਲਿਆ ਹੋਵੇ, ਪਰ ਅਜਿਹਾ ਕਰੇਗਾ ਕਿਉਂ? ਜੇ ਉਸਨੇ ਮੈਨੂੰ ਪਾਉਣਾ ਹੀ ਹੁੰਦਾ ਤਾਂ ਕਿੱਦਣ ਦਾ ਪਾ ਲੈਂਦਾ, ਫਿਰ ਉਸਨੇ ਅਜਿਹਾ ਕਿਉਂ ਕੀਤਾ? ਇਸ ਤੋਂ ਇਲਾਵਾ ਕਿੰਨਾ ਹੀ ਕੁਛ ਪ੍ਰੀਤੀ ਦੇ ਮਨ ਵਿੱਚ ਸ਼ਿੰਦੇ ਬਾਰੇ ਬੁਰੇ ਭਲੇ ਵਿਚਾਰ ਆਏ। ਇੱਕ ਪਲ ਲਈ ਉਹ ਵੀ ਸੱਚ ਮੰਨ ਬੈਠੀ ਸੀ ਕਿ ਸ਼ਾਇਦ ਸ਼ਿੰਦੇ ਨੂੰ ਪਿਆਰ ਕਰਕੇ ਉਸਨੇ ਵੀ ਗਲਤੀ ਕੀਤੀ ਹੈ। ਜਦ ਪ੍ਰੀਤੀ ਦੀ ਡੋਲੀ ਤੋਰਨ ਦੀ ਵਾਰੀ ਆਈ ਤਾਂ ਇੱਕ ਵਾਰ ਵੀ ਉਹਦੀ ਅੱਖ ਵਿੱਚੋਂ ਹੰਝੂ ਨਾ ਟਪਕਿਆ। ਆਸ-ਪਾਸ ਦੀਆਂ ਔਰਤਾਂ ਆਪਸ ਵਿੱਚ ਗੁਫ਼ਤਗੂ ਕਰਦੀਆਂ ਇੱਕ ਦੂਜੇ ਨੂੰ ਕਹਿ ਰਹੀਆਂ ਸਨ, ਮਾਂ-ਬਾਪ ਨੂੰ ਛੱਡ ਕੇ ਜਾਣ ਦਾ ਦੁੱਖ ਹੀ ਐਸਾ ਹੁੰਦਾ। ਕਈ ਵਾਰ ਤਾਂ ਅੱਖਾਂ ਵਿੱਚੋਂ ਹੰਝੂਆਂ ਦਾ ਦਰਿਆ ਵਹਿ ਤੁਰਦਾ ਹੈ ਤੇ ਕਦੇ-ਕਦੇ ਸਮੁੰਦਰ ਦੀ ਤਰ੍ਹਾਂ ਅੱਖਾਂ ਵਿੱਚ ਹੀ ਸਮਾ ਕੇ ਰਹਿ ਜਾਂਦਾ ਹੈ। ਇਸ ਤਰ੍ਹਾਂ ਪ੍ਰੀਤੀ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ।
ਚਿਹਰੇ ਉੱਪਰ ਨਕਲੀ ਮੁਸਕਰਾਹਟ ਬਣਾ ਅਤੇ ਦਿਲ ਵਿੱਚ ਕਈ ਭੇਦ ਲਈ ਉਸਨੇ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਵਿੱਚ ਪੈਰ ਧਰਿਆ। ਧੜਕਣ ਕਿਸੇ ਹੋਰ ਲਈ ਤੇ ਰੂਹਾਂ ਦਾ ਮਿਲਾਪ ਕਰਨ ਬੈਠੀ ਸੀ। ਜਦ ਵੀ ਵਿੱਕੀ ਉਸਦੇ ਕਰੀਬ ਆਉਣ ਦੀ ਕੋਸ਼ਿਸ਼ ਕਰਦਾ, ਉਸ ਨੂੰ ਇੰਝ ਹੀ ਮਹਿਸੂਸ ਹੁੰਦਾ ਕਿ ਪ੍ਰੀਤੀ ਇਸ ਵਿਆਹ ਤੋਂ ਖੁਸ਼ ਨਹੀਂ ਹੈ। ਪਰੰਤੂ ਪ੍ਰੀਤੀ ਹਰ ਵਾਰ ਆਪਣੇ ਚਿਹਰੇ ਉੱਤੇ ਆਈ ਮੁਸਕਾਨ ਦੇ ਸਹਾਰੇ ਉਸ ਨੂੰ ਗਲਤ ਸਾਬਿਤ ਕਰ ਦਿੰਦੀ। ਇਸ ਤਰ੍ਹਾਂ ਹੌਲੀ-ਹੌਲੀ ਪ੍ਰੀਤੀ ਹਮੇਸ਼ਾ ਲਈ ਛਿੰਦੇ ਦੀ ਥਾਂ ਵਿੱਕੀ ਦੀ ਬਣ ਕੇ ਰਹਿ ਗਈ। ਪ੍ਰੀਤੀ ਨੇ ਵੀ ਵਿਆਹ ਕੇ ਅਗਲੇ ਘਰ ਜਾਣ ਮਗਰੋਂ ਛਿੰਦੇ ਬਾਰੇ ਕੁਛ ਨਹੀਂ ਅਤਾ ਪਤਾ ਲੈਣਾ ਜ਼ਰੂਰੀ ਨਹੀਂ ਸਮਝਿਆ। ਇਹਨਾਂ ਦਿਨਾਂ ਵਿੱਚ ਕਈ ਵਾਰ ਉਹਦੇ ਬੁੱਲ੍ਹਾਂ ਉੱਪਰ ਛਿੰਦੇ ਦਾ ਜ਼ਿਕਰ ਨਹੀਂ ਆਇਆ। ਹੌਲੀ-ਹੌਲੀ ਪ੍ਰੀਤੀ ਨੇ ਮੁੜ ਆਪਣੇ ਪਰਿਵਾਰ ਦਾ ਵਿਸ਼ਵਾਸ ਅਤੇ ਪਿਆਰ ਹਾਸਲ ਕਰ ਲਿਆ। ਪਰ ਛਿੰਦੇ ਪ੍ਰਤੀ ਉਸਦਾ ਪਿਆਰ ਨਫ਼ਰਤ ਵਿੱਚ ਬਦਲਦਾ ਗਿਆ, ਕਿਉਂਕਿ ਪ੍ਰੀਤੀ ਇਹੀ ਸਮਝਦੀ ਸੀ ਕਿ ਛਿੰਦਾ ਆਪਣੇ ਪਿੰਡ ਪਹਿਲਾਂ ਵਾਂਗ ਨਸ਼ਿਆਂ ਵਿੱਚ ਡੁੱਬਾ ਹੋਣਾ। ਇਸ ਤਰ੍ਹਾਂ ਕਰਦਿਆਂ ਇੱਕ ਸਾਲ ਬੀਤ ਗਿਆ। ਗਰਮੀਆਂ ਦੇ ਦਿਨ ਸਨ। ਤਪਦੀ ਸੂਰਜ ਦੀ ਲੋਅ ਸਰੀਰ ਵਿੱਚ ਇੱਕ ਅਲੱਗ ਹੀ ਗਰਮਾਹਟ ਪੈਦਾ ਕਰਦੀ ਸੀ। ਨਿੰਮ ਦੀ ਛਾਂ ਹੇਠਾਂ ਬੈਠਿਆਂ ਪ੍ਰੀਤੀ ਆਪਣੀ ਸੱਸ ਨਾਲ ਗੱਲਾਂ ਹੀ ਕਰ ਰਹੀ ਸੀ। ਇੰਨੇ ਨੂੰ ਪ੍ਰੀਤੀ ਦੀ ਭੂਆ ਦਾ ਫੋਨ ਆਇਆ ਅਤੇ ਉਹਨਾਂ ਨੇ ਵਿੱਕੀ ਅਤੇ ਪ੍ਰੀਤੀ ਨੂੰ ਪਿੰਡ ਆ ਕੇ ਮਿਲ ਜਾਣ ਲਈ ਕਿਹਾ। ਪ੍ਰੀਤੀ ਉਸ ਪਿੰਡ ਵਾਪਸ ਨਹੀਂ ਜਾਣਾ ਚਾਹੁੰਦੀ ਸੀ, ਜਿੱਥੇ ਪ੍ਰੀਤੀ ਦੀਆਂ ਛਿੰਦੇ ਨਾਲ ਯਾਦਾਂ ਦੇ ਸੁਨਹਿਰੇ ਪਲ ਬੀਤੇ ਹੋਣ, ਪਰ ਭੂਆ ਦਾ ਪਿਆਰ ਅਤੇ ਵਿੱਕੀ ਦੀ ਜਿੱਦ ਨੇ ਪ੍ਰੀਤੀ ਨੂੰ ਹਾਂ ਕਰਨ ਲਈ ਮਜਬੂਰ ਕਰ ਦਿੱਤਾ। ਅਗਲੇ ਹੀ ਦਿਨ ਪ੍ਰੀਤੀ ਤੇ ਵਿੱਕੀ ਛਿੰਦੇ ਕੇ ਪਿੰਡ ਵੱਲ ਜਾਣ ਨੂੰ ਤੁਰ ਪਏ। ਬੱਸ ਵਿੱਚ ਸਫ਼ਰ ਕਰਦੇ ਸਮੇਂ ਪ੍ਰੀਤੀ ਨੂੰ ਇੰਜ ਲੱਗ ਰਿਹਾ ਕਿ ਜਿਵੇਂ ਇਹ ਵਕਤ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਕਿਉਂ ਇਹ ਸਫ਼ਰ ਮੈਨੂੰ ਛੋਟਾ ਜਾਪ ਰਿਹਾ? ਕਿਉਂ ਮੈਂ ਉਸ ਪਿੰਡ ਵੱਲ ਇੰਨੀ ਜਲਦੀ ਖਿੱਚੀ ਤੁਰੀ ਜਾ ਰਹੀ ਹਾਂ? ਬੱਸ ਵਿੱਚ ਖਿੜਕੀ ਵਿੱਚੋਂ ਆਉਂਦੇ ਤੇਜ਼ ਹਵਾਵਾਂ ਦੀਆਂ ਲਹਿਰਾਂ ਉਸ ਨੂੰ ਪੁਕਾਰ ਰਹੀਆਂ ਸਨ। ਤੇਜ਼ ਧੜਕਦੇ ਦਿਲ ਨਾਲ ਉਸ ਪਿੰਡ ਵਿੱਚ ਜਾ ਪੁੱਜੀ ਤਾਂ ਉਸ ਦੀਆਂ ਲੱਤਾਂ ਥਰ-ਥਰ ਕੰਬਣ ਲੱਗ ਪਈਆਂ। ਜਦ ਪਹਿਲਾਂ ਦੀ ਤਰ੍ਹਾਂ ਉਹ ਉਸ ਹਵੇਲੀ ਵਾਲੇ ਰਸਤੇ ਕੋਲ ਦੀ ਗੁਜ਼ਰਨ ਲੱਗੀ ਤਾਂ ਉਸ ਨੂੰ ਇੰਜ ਲੱਗਿਆ ਕਿ ਛਿੰਦਾ ਅੱਜ ਵੀ ਉੱਥੇ ਬੈਠਾ ਆਪਣੇ ਦੋਸਤਾਂ ਨਾਲ ਬੈਠਾ ਗੱਪਾਂ ਮਾਰਦਾ ਹੋਣਾ। ਪ੍ਰੀਤੀ ਦੇ ਗੂੜ੍ਹੇ ਰੰਗ ਦਾ ਲਾਲ ਪਾਇਆ ਸੂਟ ਅਤੇ ਬਾਹਾਂ ਵਿੱਚ ਛਣ-ਛਣ ਕਰਦਾ ਚੂੜਾ ਉਹਦੇ ਨਿਖਰਦੀ ਜਵਾਨੀ ਨੂੰ ਹੋਰ ਵੀ ਜ਼ਿਆਦਾ ਨਿਖਾਰ ਰਿਹਾ ਸੀ। ਜਦ ਪ੍ਰੀਤੀ ਹਵੇਲੀ ਕੋਲ ਦੀ ਲੰਘਣ ਲੱਗੀ ਤਾਂ ਦੇਖਿਆ ਪਿਛਲੀ ਵਾਰ ਦੀ ਤਰ੍ਹਾਂ ਇਹੋ ਜਿਹਾ ਕੁਝ ਦਿਖਾਈ ਨਹੀਂ ਦੇ ਰਿਹਾ ਸੀ, ਜਿੱਥੇ ਕਦੇ ਛਿੰਦੇ ਤੇ ਬੰਟੀ ਵਰਗੇ ਨਸ਼ੇੜੀ ਬੈਠ ਕੇ ਆਉਂਦੇ ਜਾਂਦੀਆਂ ਕੁੜੀਆਂ ਨੂੰ ਤੱਕ ਇੱਕ ਦੂਜੇ ਨੂੰ ਮਖੌਲ ਕਰਿਆ ਕਰਦੇ ਸੀ, ਉੱਥੇ ਅੱਜ ਉਹ ਜਗ੍ਹਾ ਬਿਲਕੁਲ ਸੁੰਨਸਾਨ ਪਈ ਸੀ। ਨਾ ਹੀ ਕਿਧਰੇ ਹਾਸਾ, ਨਾ ਮਖੌਲ, ਬਸ ਸੀ ਤਾਂ ਸਿਰਫ ਸ਼ਾਂਤੀ। ਇਹ ਸਭ ਦੇਖ ਇੱਕ ਪਲ ਲਈ ਪ੍ਰੀਤੀ ਨੂੰ ਇੰਜ ਜਾਪਿਆ ਜਿਵੇਂ ਉਹ ਕਿਧਰੇ ਕੋਈ ਗਲਤ ਰਸਤੇ ਤਾਂ ਨਹੀਂ ਆ ਗਈ, ਕਦੇ ਮੈਂ ਰਾਹ ਤਾਂ ਨਹੀਂ ਭੁੱਲ ਗਈ ਸਾਂ।
ਹਾਲੇ ਇਹ ਸਭ ਪ੍ਰੀਤੀ ਸੋਚ ਹੀ ਰਹੀ ਸੀ ਕਿ ਇੰਨੇ ਨੂੰ ਇੱਕ ਪਾਗਲ ਜਿਹੇ ਆਦਮੀ ਨੇ ਆ ਉਹਦੀ ਬਾਂਹ ਪਕੜ ਲਈ ਤੇ ਉੱਚੀ-ਉੱਚੀ ਬੋਲਣ ਲੱਗ ਪਿਆ, ਮੈਨੂੰ ਪਤਾ ਸੀ ਤੂੰ ਆਏਂਗੀ, ਤੂੰ ਜ਼ਰੂਰ ਆਏਂਗੀ। ਜਿਵੇਂ ਮੇਰਾ ਬਾਪੂ ਮੈਨੂੰ ਕੱਲ੍ਹ ਮਿਲਣ ਆਇਆ ਸੀ, ਉਵੇਂ ਤੂੰ ਵੀ ਮੈਨੂੰ ਮਿਲਣ ਆਈ ਹਾਂ। ਇੰਨਾ ਕਹਿ ਉਹ ਉੱਚੀ-ਉੱਚੀ ਹੱਸਣ ਲੱਗ ਪਿਆ। ਉਹਦੇ ਮੈਲ ਨਾਲ ਭਰੇ ਹੋਏ, ਟਾਕਿਆਂ ਲੱਗਿਆਂ ਹੋਏ ਕੱਪੜੇ ਪਾਏ ਹੋਏ ਸਨ। ਉਸਦੀ ਕਾਲੇ ਰੰਗ ਦੀ ਵੱਡੀ-ਵੱਡੀ ਦਾੜ੍ਹੀ ਜਿਵੇਂ ਕਿਸੇ ਫਕੀਰ ਦੀ ਜਾਂ ਕਿਸੇ ਮੰਗਤੇ ਦੀ ਦਾੜ੍ਹੀ ਹੋਵੇ। ਉਸ ਦੀਆਂ ਅੱਖਾਂ ਵਿੱਚ ਲਾਲੀ ਅਤੇ ਲਾਲ ਰੰਗ ਦੀ, ਜਿਸ ਨੂੰ ਦੇਖ ਭਲਾ ਇਨਸਾਨ ਵੀ ਡਰ ਜਾਵੇ। ਉਸ ਦਾ ਹੁਲੀਆ ਇੰਨਾ ਵਿਗੜਿਆ ਹੋਇਆ ਸੀ ਕਿ ਉਸਦੇ ਸਰੀਰ ਵਿੱਚੋਂ ਗੰਦੀ ਜਿਹੀ ਬਦਬੂ ਆ ਰਹੀ ਸੀ। ਇਹ ਸਭ ਦੇਖ ਪ੍ਰੀਤੀ ਇੱਕਦਮ ਡਰ ਕੇ ਹਟ ਕੇ ਪਿਛਾਂਹ ਨੂੰ ਹੋ ਗਈ, ਪਰ ਉਸ ਪਾਗਲ ਆਦਮੀ ਨੇ ਉਹਦੀ ਬਾਂਹ ਨੂੰ ਇੰਨੇ ਘੁੱਟ ਕੇ ਪਕੜਿਆ ਹੋਇਆ ਸੀ ਕਿ ਪ੍ਰੀਤੀ ਚਾਹ ਕੇ ਵੀ ਉਸ ਤੋਂ ਆਪਣਾ ਹੱਥ ਛੁਡਾ ਨਾ ਪਾਈ। ਇਹ ਦੇਖ ਪ੍ਰੀਤੀ ਦੇ ਪਤੀ ਨੂੰ ਗੁੱਸਾ ਆਇਆ ਅਤੇ ਉਸਨੇ ਪਾਗਲ ਆਦਮੀ ਨੂੰ ਕਹਿ ਉਸ ਨੂੰ ਧੱਕਾ ਮਾਰ ਥੱਲੇ ਸੁੱਟ ਦਿੱਤਾ। ਪ੍ਰੀਤੀ ਵੀ ਆਪਣੇ ਪਤੀ ਓਹਲੇ ਲੁੱਕ ਕੇ ਖੜ੍ਹ ਗਈ। ਉਹ ਆਦਮੀ ਜਦ ਥੱਲੇ ਡਿੱਗ ਗਿਆ ਤਾਂ ਉਸਨੇ ਵਿੱਕੀ ਨੂੰ ਮਾਰਨ ਲਈ ਪੱਥਰ ਚੁੱਕ ਲਿਆ। ਇਹ ਦੇਖ ਪ੍ਰੀਤੀ ਨੇ ਡਰਦੇ ਮਾਰੇ ਚੀਕ ਮਾਰੀ। ਚੀਕ ਦੀ ਆਵਾਜ਼ ਸੁਣਦੇ ਹੀ ਆਸ-ਪਾਸ ਦੇ ਘਰਾਂ ਦੇ ਲੋਕ ਨਿਕਲ ਕੇ ਬਾਹਰ ਆ ਗਏ। ਉਹਨਾਂ ਨੇ ਆਦਮੀ ਨੂੰ ਪਕੜਿਆ ਤੇ ਇਹ ਕਹਿੰਦਿਆਂ ਉਹਨਾਂ ਨੂੰ ਜਾਣ ਲਈ ਕਿਹਾ, ਬਾਈ, ਇਹ ਪਾਗਲ ਆਦਮੀ ਹੈ, ਤੁਸੀਂ ਜਾਓ ਜਿਨ੍ਹਾਂ ਦੇ ਆਏ ਹੋ, ਇਹ ਤਾਂ ਇੱਥੇ ਹੀ ਹਵੇਲੀ ਦੇ ਆਲੇ-ਦੁਆਲੇ ਭਟਕਦਾ ਤੁਰਿਆ ਫਿਰਦਾ ਰਹਿੰਦਾ, ਇਹਦੇ ਦਿਮਾਗ 'ਤੇ ਥੋੜ੍ਹੀ ਲੋਡ ਪਈ ਹੋਈ ਹੈ। ਇੰਨਾ ਸੁਣਦਿਆਂ ਹੀ ਵਿੱਕੀ ਗਰਮ ਹੁੰਦਾ ਹੋਇਆ ਬੋਲਿਆ, ਜੇ ਪਾਗਲ ਹੈ ਤਾਂ ਇਸ ਨੂੰ ਪਾਗਲਖਾਨੇ ਛੱਡ ਆਓ, ਐਵੇਂ ਆਉਂਦੇ ਜਾਂਦੇ ਰਾਹੀਆਂ ਨੂੰ ਪਰੇਸ਼ਾਨ ਕਰੂਗਾ। ਇੰਨਾ ਕਹਿ ਵਿੱਕੀ ਪ੍ਰੀਤੀ ਦਾ ਹੱਥ ਪਕੜ ਉਸ ਨੂੰ ਘਰ ਵੱਲ ਨੂੰ ਲੈ ਤੁਰ ਪਿਆ। ਪ੍ਰੀਤੀ ਨੇ ਦੋ ਤਿੰਨ ਵਾਰ ਪਿੱਛੇ ਮੁੜ ਕੇ ਦੇਖਿਆ ਤੇ ਉਹ ਆਦਮੀ ਹਾਲੇ ਵੀ ਉੱਚੀ-ਉੱਚੀ ਚੀਕਾਂ ਹੀ ਮਾਰ ਰਿਹਾ ਸੀ। ਪ੍ਰੀਤੀ ਕਾਹਲੀ-ਕਾਹਲੀ ਪੱਬ ਧਰਦੀ ਹੋਈ ਆਪਣੀ ਭੂਆ ਘਰ ਜਾ ਪੁੱਜੀ। ਪ੍ਰੀਤੀ ਤੇ ਵਿੱਕੀ ਦੇ ਵਿਆਹ ਤੋਂ ਬਾਅਦ ਪਹਿਲੀ ਵਾਰ ਘਰ ਆਉਣ ਦਾ ਸਭ ਨੂੰ ਚਾਅ ਚੜ੍ਹਿਆ ਪਿਆ ਸੀ। ਸਭ ਨੇ ਬੜੀ ਖੁਸ਼ੀ-ਖੁਸ਼ੀ ਨਾਲ ਉਹਨਾਂ ਦਾ ਸਵਾਗਤ ਕੀਤਾ। ਭੱਜ-ਭੱਜ ਸਭ ਇੱਕ ਦੂਜੇ ਨੂੰ ਮਿਲੇ। ਪ੍ਰੀਤੀ ਤੇ ਰਾਣੋ ਪੂਰੇ ਇੱਕ ਸਾਲ ਬਾਅਦ ਇੱਕ ਦੂਜੇ ਨੂੰ ਮਿਲ ਕੇ ਬਹੁਤ ਖੁਸ਼ ਹੋਈਆਂ। ਰੋਟੀ ਪਾਣੀ ਛਕ ਕੇ ਗੱਲਾਂ-ਗੱਲਾਂ ਵਿੱਚ ਭੂਆ ਬਲਜੀਤ ਨੇ ਪ੍ਰੀਤੀ ਦੇ ਬਾਂਹ 'ਤੇ ਪਿਆ ਲਾਲ ਰੰਗ ਦਾ ਨਿਸ਼ਾਨ ਦੇਖ ਪੁੱਛਿਆ, ਪੁੱਤ, ਇਹ ਕੀ ਹੈ? ਪ੍ਰੀਤੀ ਵਿੱਕੀ ਦੇ ਮੂੰਹ ਵੱਲ ਤੱਕ ਕੇ ਹਾਲੇ ਬੋਲਣ ਹੀ ਲੱਗੀ ਸੀ ਕਿ ਐਨੇ ਨੂੰ ਵਿੱਕੀ ਝੱਟ ਗੁੱਸੇ ਨਾਲ ਬੋਲਦਾ ਹੋਇਆ ਕਹਿਣ ਲੱਗਿਆ, ਅੱਜ ਆਉਂਦੇ-ਆਉਂਦੇ ਉੱਥੇ ਇੱਕ ਪਾਗਲ ਨਸ਼ੇੜੀ ਆਦਮੀ ਨੇ ਇਸ ਦਾ ਹੱਥ ਪਕੜ ਲਿਆ ਸੀ, ਉਹਦਾ ਹੀ ਨਿਸ਼ਾਨ ਹੈ। ਪਾਗਲ ਨਸ਼ੇੜੀ ਦੀ ਗੱਲ ਸੁਣਦਿਆਂ ਹੀ ਬਲਜੀਤ ਦੇ ਕੋਲ ਖੜ੍ਹੀ ਰਾਣੋ ਇੱਕਦਮ ਚੁੱਪ ਹੀ ਵੱਟ ਗਈਆਂ। ਬਲਜੀਤ ਨੇ ਗੱਲ ਨੂੰ ਟਾਲਦਿਆਂ ਹੋਇਆਂ ਕਿਹਾ, ਚੱਲ ਪੁੱਤ, ਪਾਗਲਾਂ ਨਾਲ ਕੀ ਮੱਥਾ ਮਾਰਨਾ ਹੋਇਆ, ਖੌਰੇ ਕਿੱਥੋਂ ਕਿਹੜੇ ਜਨਮਾਂ ਦਾ ਪਾਪ ਭੁਗਤ ਰਿਹਾ ਹੋਣਾ, ਇਹੋ ਜਿਹਾ ਜੋ ਚੰਗਾ ਰੱਬ ਮੌਤ ਹੀ ਦੇਵੇ। ਪ੍ਰੀਤੀ ਦੀਆਂ ਅੱਖਾਂ ਅੱਗੇ ਹਾਲੇ ਵੀ ਉਸ ਪਾਗਲ ਨਸ਼ੇੜੀ ਦਾ ਡਰਾਵਣਾ ਚਿਹਰਾ ਘੁੰਮ ਰਿਹਾ ਸੀ।
ਉਸਨੇ ਭੂਆ ਨੂੰ ਪੁੱਛਿਆ, ਭੂਆ ਇਹ ਕੌਣ ਏ? ਪਹਿਲਾਂ ਤਾਂ ਨਹੀਂ ਦੇਖਿਆ ਕਿਤੇ, ਨਹੀਂ ਸੁਣਿਆ। ਭੂਆ ਇੱਕ ਵਾਰ ਫਿਰ ਚੁੱਪ ਕਰ ਗਈ ਅਤੇ ਰਾਣੋ ਦੇ ਮੂੰਹ ਵੱਲ ਤੱਕਦਿਆਂ ਕਹਿਣ ਲੱਗੀ, ਜਾ ਰਾਣੋ, ਭੈਣ ਕਿੰਨੀ ਦੂਰੋਂ ਚੱਲ ਕੇ ਆਈ ਹੈ, ਇਸ ਨੂੰ ਅੰਦਰ ਲੈ ਜਾ, ਆਰਾਮ ਕਰ ਲਵੇਗੀ। ਰਾਣੋ ਵੀ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕਰਦੀ ਹੋਈ, ਚੱਲ ਭੈਣੇ, ਆਜਾ ਤੈਨੂੰ ਆਪਣਾ ਕਮਰਾ ਦਿਖਾਵਾਂ। ਪ੍ਰੀਤੀ ਤੇ ਰਾਣੋ ਕਮਰੇ ਅੰਦਰ ਚਲੀਆਂ ਗਈਆਂ ਅਤੇ ਦੋਨਾਂ ਨੇ ਮਿਲ ਕੇ ਗੱਪੇ ਮਾਰਨੇ ਸ਼ੁਰੂ ਕਰ ਦਿੱਤੇ। ਵਿੱਕੀ ਨੂੰ ਬਿੱਲੂ ਆਪਣੇ ਨਾਲ ਬਾਹਰ ਲੈ ਚਲਿਆ ਗਿਆ। ਰਾਤ ਹੁੰਦਿਆਂ ਹੀ ਸਾਰੇ ਵਿਹੜੇ ਵਿੱਚ ਮੰਜੇ ਡਾਹ ਲੇਟ ਗਏ। ਸਭ ਆਪਣੇ ਆਪ ਵਿੱਚ ਮਸਤ ਸਨ। ਰਾਣੋ ਤੇ ਪ੍ਰੀਤੀ ਦੋਨੋਂ ਇੱਕ ਮੰਜੇ ਉੱਪਰ ਪਈਆਂ। ਰਾਣੋ ਨੇ ਪ੍ਰੀਤੀ ਨੂੰ ਆਪਣੇ ਸਹੁਰਿਆਂ ਘਰ ਬਾਰੇ ਪੁੱਛਿਆ। ਪ੍ਰੀਤੀ ਦੇ ਚਿਹਰੇ ਉੱਪਰ ਆਈ ਲਾਲੀ ਤੇ ਚਮਕ ਦੇਖ ਰਾਣੋ ਸਮਝ ਗਈ ਕਿ ਪ੍ਰੀਤੀ ਵਿੱਕੀ ਨਾਲ ਵਿਆਹ ਕਰਵਾ ਕੇ ਬਹੁਤ ਖੁਸ਼ ਹੈ। ਰਾਣੋ ਨੂੰ ਹਲੇ ਵੀ ਉਹ ਵਕਤ ਯਾਦ ਕਰ ਡਰ ਲੱਗਣ ਲੱਗ ਜਾਂਦਾ ਕਿ ਵਾਹਿਗੁਰੂ ਕੋਲ ਅਰਦਾਸ ਕਰਦੀ ਹੋਈ ਕਹਿੰਦੀ ਹੈ, ਸ਼ੁਕਰ ਹੈ ਕਿ ਪ੍ਰੀਤੀ ਨੇ ਸ਼ਿੰਦੇ ਨੂੰ ਭੁਲਾ ਕੇ ਇੱਕ ਨਵੀਂ ਸ਼ੁਰੂਆਤ ਕਰ ਲਈ ਹੈ। ਇਸ ਤੋਂ ਇਲਾਵਾ ਉਹ ਮਨ ਹੀ ਮਨ ਆਪਣੇ ਆਪ ਨੂੰ ਕਹਿੰਦੀ ਹੈ, ਪਤਾ ਨਹੀਂ ਮੇਰੀ ਮੱਤ ਉਸ ਵਕਤ ਕਿਉਂ ਮਾਰੀ ਗਈ ਸੀ ਜੋ ਮੈਂ ਇਸ ਨੂੰ ਸ਼ਿੰਦੇ ਨਾਲ ਤੋਰਨ ਲਈ ਤਿਆਰ ਹੋ ਗਈ ਸਾਂ। ਚੱਲ ਵਕਤ ਰਹਿੰਦਿਆਂ ਸਭ ਠੀਕ ਹੋ ਗਿਆ ਤੇ ਪ੍ਰੀਤੀ ਨੇ ਵੀ ਆਪਣੇ ਆਪ ਨੂੰ ਸੰਭਾਲ ਲਿਆ। ਹੁਣ ਮੈਂ ਪ੍ਰੀਤੀ ਉੱਪਰ ਸ਼ਿੰਦੇ ਦਾ ਪਰਛਾਵਾਂ ਵੀ ਨਹੀਂ ਪੈਣ ਦੇਵਾਂਗੀ। ਆਪਣੇ ਆਪ ਨਾਲ ਗੱਲਾਂ ਕਰਦਿਆਂ ਰਾਣੋ ਨੂੰ ਪਤਾ ਹੀ ਨਾ ਚੱਲਿਆ ਕਦ ਨੀਂਦ ਨੇ ਘੇਰਾ ਪਾ ਲਿਆ। ਪ੍ਰੀਤੀ ਵੀ ਆਸੇ-ਪਾਸੇ ਲੈਂਦੀ ਹੋਈ ਗੂੜ੍ਹੀਆਂ ਨੀਂਦਾਂ ਵਿੱਚ ਗਵਾਚ ਗਈ। ਅੱਧੀ ਕੁ ਰਾਤ ਦਾ ਸਮਾਂ, ਤਾਰਿਆਂ ਦੀ ਛਾਂ ਹੇਠਾਂ ਲੇਟੀ ਹੋਈ ਪ੍ਰੀਤੀ ਨੂੰ ਲੱਗ ਰਿਹਾ ਸੀ ਜਿਵੇਂ ਉਹ ਸ਼ਿੰਦੇ ਦੀਆਂ ਬਾਹਾਂ ਵਿੱਚ ਸਮੇਟੀ ਹੋਈ ਹੈ। ਸ਼ਿੰਦੇ ਦੇ ਬੋਲ ਉਸਦੇ ਕੰਨਾਂ ਨੂੰ ਸੁਣਾਈ ਦੇ ਰਹੇ ਸਨ। ਜਿਵੇਂ-ਜਿਵੇਂ ਸ਼ਿੰਦੇ ਉਸਦੇ ਕਰੀਬ ਜਾ ਰਿਹਾ ਹੈ, ਉਵੇਂ-ਉਵੇਂ ਉਸਦੇ ਸਰੀਰ ਵਿੱਚੋਂ ਉਸਨੂੰ ਗਰਮਾਹਟ ਮਹਿਸੂਸ ਹੋ ਰਹੀ ਸੀ। ਪਰ ਫਿਰ ਇੱਕੋ ਦਮ ਸ਼ਿੰਦੇ ਦਾ ਹੱਥ ਉਹਦੇ ਹੱਥਾਂ ਵਿੱਚੋਂ ਛੁੱਟਿਆ ਅਤੇ ਉਹ ਕਿਧਰੇ ਦੂਰ ਨਿਕਲ ਗਿਆ, ਜਿੱਥੋਂ ਪ੍ਰੀਤੀ ਦੀਆਂ ਨਜ਼ਰਾਂ ਵੀ ਉਸ ਨੂੰ ਤੱਕਣ 'ਚ ਅਸਮਰੱਥ ਸਨ। ਪ੍ਰੀਤੀ ਦੀ ਇੱਕੋ ਦਮ ਅੱਖ ਖੁੱਲ੍ਹ ਗਈ ਤੇ ਉਹ ਮੰਜੇ ਉੱਪਰ ਬੈਠ ਗਈ। ਉਹਦੇ ਚਿਹਰੇ ਉੱਪਰ ਪਸੀਨੇ ਛੁੱਟਣ ਲੱਗੇ। ਘਬਰਾਹਟ ਦੇ ਨਾਲ ਉਹਦਾ ਸਰੀਰ ਕੰਬ ਰਿਹਾ ਸੀ। ਹਨੇਰੇ ਤੋਂ ਇਲਾਵਾ ਚਾਰੇ ਪਾਸੇ ਉਸ ਨੂੰ ਕੁਝ ਦਿਖਾਈ ਨਹੀਂ ਦੇ ਰਿਹਾ ਸੀ। ਹੌਲੀ-ਹੌਲੀ ਉਸ ਨੂੰ ਅਹਿਸਾਸ ਹੋਇਆ ਕਿ ਇਹ ਇੱਕ ਸੁਪਨਾ ਸੀ। ਉਸਨੇ ਉੱਠ ਕੇ ਘੜੇ ਵਿੱਚੋਂ ਪਾਣੀ ਪੀਤਾ ਅਤੇ ਫਿਰ ਮੰਜੇ ਉੱਪਰ ਲੇਟ ਗਈ। ਪਰ ਇਸ ਵਾਰ ਪ੍ਰੀਤੀ ਨੂੰ ਨੀਂਦ ਨਹੀਂ ਸੀ ਆ ਰਹੀ। ਉਹ ਕਿੰਨਾ ਹੀ ਚਿਰ ਚੰਦਰਮਾ ਨੂੰ ਤੱਕਦੀ ਰਹੀ। ਚੰਨ ਨਾਲ ਗੱਲਾਂ ਕਰਦੀ ਹੋਈ ਖੁਦ ਨੂੰ ਕਹਿੰਦੀ, ਅਜਿਹਾ ਕੀ ਸੀ ਉਸ ਵਿੱਚ ਜੋ ਮੈਂ ਉਸ ਨੂੰ ਭੁੱਲ ਨਹੀਂ ਪਾ ਰਹੀ ਸਾਂ? ਆਖਿਰ ਕਿਉਂ ਉਹ ਹੁਣ ਮੇਰੇ ਖਿਆਲਾਂ ਵਿੱਚ ਆਉਂਦਾ ਹੈ? ਜਦ ਆਉਣਾ ਚਾਹੀਦਾ ਸੀ, ਕਿਉਂ ਛੱਡ ਕੇ ਚਲਾ ਗਿਆ ਮੈਨੂੰ ਇਸ ਹਾਲ ਵਿੱਚ? ਕਿਉਂ ਨਹੀਂ ਆਇਆ ਮੈਨੂੰ ਮਿਲਣ? ਕੀ ਇੱਕ ਵਾਰ ਵੀ ਉਸ ਨੂੰ ਮੇਰਾ ਖਿਆਲ ਨਹੀਂ ਆਇਆ? ਕਿਉਂ ਇੰਨਾ ਖੁਦਗਰਜ਼ ਹੋ ਗਿਆ ਉਹ, ਜਿਸ ਨੂੰ ਆਪਣੇ ਆਪ ਤੋਂ ਇਲਾਵਾ ਹੋਰ ਕੋਈ ਦਿਖਾਈ ਨਹੀਂ ਦਿੰਦਾ?
ਹੁਣ ਨਫ਼ਰਤ ਕਰਦੀ ਹਾਂ, ਮੈਂ ਉਸ ਨੂੰ ਨਫ਼ਰਤ ਕਰਦੀ ਹਾਂ, ਮੈਂ ਆਪਣੇ ਅਤੀਤ ਨੂੰ, ਜਦ ਮੈਂ ਕਦੇ ਉਸ ਨੂੰ ਪਿਆਰ ਕੀਤਾ ਸੀ, ਮੈਂ ਵਿਸ਼ਵਾਸ ਕੀਤਾ ਸੀ ਉਸ 'ਤੇ, ਉਸ ਨੇ ਇਹ ਸਿਲਾ ਦਿੱਤਾ ਮੇਰੇ ਪਿਆਰ ਦਾ। ਸਾਰੀ ਰਾਤ ਪ੍ਰੀਤੀ ਦੀਆਂ ਅੱਖਾਂ ਪਾਣੀ ਨਾਲ ਗਿੱਲੀਆਂ ਰਹੀਆਂ। ਸਵੇਰ ਹੁੰਦਿਆਂ ਚਾਹ ਪਾਣੀ ਪੀਣ ਮਗਰੋਂ ਰਾਣੋ ਪ੍ਰੀਤੀ ਨੂੰ ਖੇਤ ਦਿਖਾਉਣ ਲਈ ਆਪਣੇ ਨਾਲ ਲੈ ਕੇ ਚਲੀ ਗਈ। ਰਸਤੇ ਵਿੱਚ ਬੰਟੀ ਦੇ ਘਰ ਵੱਲ ਦੀ ਤੱਕਦਿਆਂ ਲੰਘਦਿਆਂ ਪ੍ਰੀਤੀ ਫਿਰ ਖਿਆਲ ਆਇਆ ਕਿ ਸ਼ਿੰਦਾ ਇੱਥੇ ਹੀ ਕਿਤੇ ਹੋਣਾ। ਪ੍ਰੀਤੀ ਦੀਆਂ ਬਾਰ-ਬਾਰ ਨਜ਼ਰਾਂ ਬੰਟੀ ਦੇ ਘਰ ਵੱਲ ਨੂੰ ਪੈਂਦੀਆਂ, ਪਰ ਉਸ ਨੂੰ ਨਾ ਸ਼ਿੰਦਾ ਤੇ ਨਾ ਬੰਟੀ ਦਿਖਾਈ ਦਿੱਤੇ। ਕੁਝ ਸਮੇਂ ਬਾਅਦ ਦੋਨੇ ਖੇਤ ਪੁੱਜ ਗਈਆਂ। ਖੇਤ ਵਿੱਚ ਪਹਿਲਾਂ ਤੋਂ ਹੀ ਮੌਜੂਦ ਰਾਣੋ ਦੇ ਡੈਡੀ ਨੇ ਪ੍ਰੀਤੀ ਤੇ ਰਾਣੋ ਨੂੰ ਦੇਖ ਪ੍ਰੀਤੀ ਤੋਂ ਪੁੱਛਿਆ, ਪੁੱਤ, ਵਿੱਕੀ ਨੂੰ ਵੀ ਲੈ ਆਉਣਾ ਸੀ ਨਾਲ। ਪ੍ਰੀਤੀ ਕਹਿੰਦੀ, ਉਹ ਤਾਂ ਫੁੱਫੜ ਜੀ ਬਿੱਲੂ ਵੀਰੇ ਨਾਲ ਗਏ ਨੇ। ਗੁਜ਼ਰਦਿਆਂ ਵਕਤ ਇੱਕ ਵਾਰ ਫਿਰ ਤੋਂ ਉਸੇ ਥਾਂ ਉੱਤੇ ਆ ਕੇ ਰੁਕਿਆ ਹੋਵੇ। ਪ੍ਰੀਤੀ ਦੇ ਦਿਲ ਵਿੱਚੋਂ ਆਵਾਜ਼ਾਂ ਆਉਣ ਲੱਗੀਆਂ, ਜਿਵੇਂ ਉਹ ਕਹਿ ਰਹੀਆਂ ਹੋਣ ਕਿ ਉਹ ਹੁਣੇ ਦੌੜ ਕੇ ਬੰਟੀ ਕੋਲ ਚਲੀ ਜਾਵੇ ਤੇ ਉਹਦੇ ਕੋਲ ਸ਼ਿੰਦੇ ਦਾ ਹਾਲ ਚਾਲ ਪੁੱਛ ਲਵੇ। ਪਰੰਤੂ ਪ੍ਰੀਤੀ ਦੇ ਕਦਮ ਰੁਕੇ ਹੋਏ ਸਨ, ਜਿਵੇਂ ਉਹ ਕਿਸੇ ਜੰਜੀਰਾਂ ਵਿੱਚ ਜਕੜੀ ਹੋਵੇ। ਉਹ ਚਾਹੁੰਦਿਆਂ ਹੋਇਆਂ ਵੀ ਕਦਮ ਨਾ ਪੁੱਟ ਸਕੀ। ਉਸ ਨੂੰ ਫਿਰ ਉਹ ਵਕਤ ਯਾਦ ਆਇਆ ਜਦ ਸ਼ਿੰਦਾ ਉਸ ਨੂੰ ਇਸ ਤਰ੍ਹਾਂ ਇਕੱਲੀ ਨੂੰ ਛੱਡ ਕੇ ਚਲਿਆ ਗਿਆ ਸੀ। ਪਾਸੇ ਮੂੰਹ ਕਰਦੀ ਹੋਈ ਪ੍ਰੀਤੀ ਹਾਲੇ ਮੁੜਨ ਹੀ ਲੱਗੀ ਸੀ ਕਿ ਇੰਨੇ ਨੂੰ ਬੰਟੀ ਦੀ ਨਜ਼ਰ ਉਸ ਉੱਪਰ ਪੈ ਗਈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਇਹ ਕਹਾਣੀ ਨਿਸ਼ਾ ਵਰਮਾ ਜੀ ਵੱਲੋਂ ਲਿਖੀ ਗਈ ਕਹਾਣੀ ਹੈ, ਬਹੁਤ ਹੀ ਸੋਹਣੀ ਕਹਾਣੀ ਹੈ। ਅਗਲੇ ਭਾਗ ਲਈ ਇੰਤਜ਼ਾਰ ਜ਼ਰੂਰ ਕਰਨਾ।